ਮੇਰੀ ਕਾਰਨ ਸੁੱਕ ਗਿਆ ਪਾਣੀ ਪੈ ਬੜੀ ਛੜ ਕਾਇਦੇ ਵਿਚਲੀ ਪਾਣੀ ਪੈ ਗਿਆ ਠੀਕ ਹੈ ਉਸ ਤੀਰੀ ਗਲ ਗਈ ਉਹ ਰਹੀ ਉਹਦੇ ਜਦੋਂ ਵੀ 3:00 ਵਜੇ ਚਾਹ ਚੂ ਬਣਾਈ ਉਹ ਬੇਟਾ ਆ ਗਿਆ ਕਹਿੰਦਾ ਮੰਮੀ ਇਹ ਤਾਂ ਜਾਊਗੀ ਉਹ ਹਜੇ ਉਹ ਗੱਲਾਂ ਹੀ ਕਰ ਰਿਹਾ ਬਸ ਅਸੀਂ ਜਦ ਇਹ ਆਪਣਾ ਬਾਹਰ ਨਿਕਲੇ ਜਾਂ ਮੰਗਦਾ ਇਹੀ ਕਰਦਾ ਪ੍ਰਸ਼ਾਸਨ ਨੂੰ ਵੀ ਹੋਰ ਲੋਕਾਂ ਨੂੰ ਭੈਣ ਭਾਈਆਂ ਨੂੰ ਵੀ ਭਾਈ ਮੇਰੀ ਗਰੀਬ ਆਦਮੀ ਸੁਣੋ ਮੇਰਾ ਮਿਲ ਜੋ ਕੇ ਘਰ ਪੋਆ ਕੀ ਰੋਟੀ ਪਾਣੀ ਬਣਾ ਰਹੇ ਸੀਗੇ ਜੀ ਤੇ ਸੜ ਮਕਾਨ ਦੇ ਇੱਟਾਂ ਡਿੱਗੀਆਂ ਤੇ ਅਸੀਂ ਡਰ ਗਏ ਤੇ ਮੇਰੇ ਬ੍ਰਦਰ ਕਹਿੰਦਾ ਵੀ ਚਲੋ ਬਾਹਰ ਹੋ ਜੂ ਵੀ ਸਾਰੇ ਹੀ ਜਾਊਗਾ ਜਿਦਾ ਸੀ ਬਾਹਰ ਆਉਣ ਲੱਗੇ ਨਾਲ ਸਾਡੇ ਉੱਪਰੇ ਡਿੱਗੇ ਬਾਲੇ ਸੈਨੋਂ ਬਚ ਗਏ ਬਹੁਤ ਗਰੀਬ ਪਰਿਵਾਰ ਹੈ ਜੀ ਬਹੁਤ ਮਾੜੇ ਹਾਲਾਤ ਨੇ ਵਿਚਾਰੇ ਬਹੁਤ ਗਰੀਬ ਨੇ ਅਸੀਂ ਨੇੜੇ ਹੀ ਸੀਗੇ ਜੀ ਅੰਦਰੋਂ ਜਦੋਂ ਸਾਨੂੰ ਇੱਕਦਮ ਆਵਾਜ਼ ਆਈ ਵੀ ਕੋਈ ਖੜਕਾ ਹੋਇਆ ਕੁਝ ਅਸੀਂ ਇੱਕਦਮ ਨਿਕਲ ਕੇ ਬਾਹਰ ਆ ਗਏ ਜਦੋਂ ਦੇਖਿਆ ਤਾਂ ਇਹਨਾਂ ਦਾ ਮਕਾਨ ਡਿੱਗ ਗਿਆ ਜੀ ਨਾ ਤਾਂ ਮਕਾਨ ਕੱਚਾ ਸੀਗਾ ਪਰਿਵਾਰ ਅੰਦਰ ਬੈਠਾ ਖਾਣਾ ਬਣਾ ਰਿਹਾ ਸੀ ਬਰਸਾਤ ਦੇ ਕਾਰਨ ਇਕਦਮੇ ਗਿਰ ਗਿਆ ਮਕਾਨ ਇਹ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਪਰਿਵਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ ਕੁਦਰਤ ਉਹਨਾਂ ਨੂੰ ਬੈਕਗ੍ਰਾਉਂਡ ਚਲਾ ਜੇ ਸੁੱਤੇ ਹੁੰਦੇ ਬਚ ਵੀ ਨਹੀਂ ਸਕਦੇ ਜੇ ਇਹੀ ਹਾਲਾਤ ਨੂੰ ਹੋ ਜਾਂਦਾ ਕਿਵੇਂ ਬਚਦੇ ਜਿੱਥੇ ਸਵੇਰ ਫਾਰਚੇ ਪੈ ਰਹੀ ਬਾਰਿਸ਼ ਦੇ ਕਾਰਨ ਲੋਕਾਂ ਦਾ ਕਰੋੜਾਂ ਦਾ ਨੁਕਸਾਨ ਹੋਇਆ ਲੋਕ ਬੇਕਾਰ ਹੋ ਗਏ ਉੱਥੇ ਤੁਹਾਨੂੰ ਦੱਸਦੀ ਨਾਬਾ ਬਲੱਗ ਦੇ ਪਿੰਡ ਚ ਵੀ ਉਸ ਸਮੇਂ ਹਫੜਾ ਦਫੜੀ ਮੱਚ ਗਈ ਜਦੋਂ ਦਿਹਾੜੀ ਦੱਪਾ ਕਰਕੇ ਪਰਿਵਾਰਿਕ ਮੈਂਬਰ ਰੋਟੀ ਬਣਾਉਣ ਦੇ ਲਈ ਜਾਂਦੇ ਨੇ ਤਾਂ ਘਰ ਦੀ ਜਿਹੜੀ ਹੈ ਛੱਤ ਟਹਿਟੇਰੀ ਹੋ ਜਾਂਦੀ ਹੈ ਮਸਾ ਆਪਣੀ ਭੱਜ ਕੇ ਜਿਹੜੀ ਹੈ ਪਰਿਵਾਰਿਕ ਮੈਂਬਰਾਂ ਨੇ ਜਾਨ ਬਚਾਈ ਹੈ ਜੀ ਹਾਂ ਇਸ ਜ਼ਮੀਨ ਨੇ ਗਰੀਬ ਪਰਿਵਾਰ ਤੇ ਦੁੱਖਾਂ ਦਾ ਕਹਿਟਾ ਦਿੱਤਾ ਇਹੇ ਪਰਿਵਾਰ ਜਿਹੜਾ ਆ ਦਿਹਾੜੀ ਦੱਬਾ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਹੈ ਜੇਕਰ ਇਹ ਪਰਿਵਾਰ ਭੱਜ ਕੇ ਆਪਣੀ ਜਾਨ ਨਾ ਬਚਾਉਂਦਾ ਤਾਂ ਇਹਨਾਂ ਦੇ ਨਾਲ ਵੱਡਾ ਹਾਦਸਾ ਵਾਪਰ ਜਾਣਾ ਸੀ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਰਿਵਾਰਿਕ ਮੈਂਬਰ ਜਿਹੜੇ ਨੇ ਰੋਂਦੇ ਘੁੱਲੌਂਦੇ ਦਿਖਾਈ ਦੇ ਰਹੇ ਨੇ ਅਤੇ ਪ੍ਰਸ਼ਾਸਨ ਤੋਂ ਦਾਨੀ ਸੱਜਣਾਂ ਤੋਂ ਮਦਦ ਦੀ ਗੋਹਾਰ ਲਗਾ ਰਹੇ ਨੇ ਕਿ ਸਾਡਾ ਘਰ ਬਣਾ ਕੇ ਦਿੱਤਾ ਜਾਵੇ ਤੁਹਾਨੂੰ ਦੱਸ ਦਈਏ ਗਰੀਬ ਪਰਿਵਾਰ ਦੀ ਛੱਤ ਡਿੱਗਣ ਦੇ ਕਾਰਨ ਘਰ ਦਾ ਸਮਾਨ ਛੜਿਆ ਤਹਿਸ ਨਸ ਹੋ ਗਿਆ ਜੇਕਰ ਉਹ ਆਪਣੀ ਭੱਜ ਕੇ ਜਾਨ ਨਾ ਬਚਾਉਂਦੇ ਤਾਂ ਵੱਡਾ ਹਾਦਸਾ ਹੋ ਜਾਣਾ ਸੀ ਉੱਥੇ ਤੁਹਾਨੂੰ ਦੱਸ ਦੇ ਕਿ ਪਿੰਡ ਵਾਸੀਆਂ ਨੇ ਕਿਹਾ ਕਿ ਅਸੀਂ ਆਪਣੇ ਪੱਧਰ ਤੇ ਵੀ ਇਹਨਾਂ ਦੀ ਮਦਦ ਕਰਾਂਗੇ ਉਹਨਾਂ ਨੇ ਦਾਨੀ ਸੱਜਣਾ ਨੂੰ ਕਿਹਾ ਕਿ ਤੁਸੀਂ ਵੀ ਇਹਨਾਂ ਦੀ ਮਦਦ ਕਰੋ ਪ੍ਰਸ਼ਾਸਨ ਅੱਗੇ ਵੀ ਮਦਦ ਦੀ ਜਿਹੜੀ ਆ ਗੁਹਾਰ ਲਗਾਈ ਹੈ ਇਸ ਮੌਕੇ ਤੇ ਪਿੰਡ ਸੋਹਲੀ ਦੇ ਪੀੜਿਤ ਪਰਿਵਾਰਿਕ ਮੈਂਬਰਾਂ ਦਰਸ਼ਨ ਖਾਂ ਪਰਮਜੀਤ ਕੌਰ ਤੇ ਰਜੀਨਾ ਬੇਗਮ ਨੇ ਕਿਹਾ ਕਿ ਰੋਟੀ ਬਣਾ ਰਹੇ ਪਰਿਵਾਰਿਕ ਮੈਂਬਰ ਤੇ ਅਚਾਨਕ ਛੱਤ ਡਿੱਗ ਪਈ ਅਸੀਂ ਤਾਂ ਭੱਜ ਕੇ ਆਪਣੀ ਜਾਨ ਬਚਾਈ ਹੈ ਜੇ ਸਮਾਂ ਰਹਿੰਦੇ ਅਸੀਂ ਨਾ ਭੱਜਦੇ ਤਾਂ ਅਸੀਂ ਛੱਤ ਦੇ ਹੇਠਾਂ ਆ ਕੇ ਦਬ ਜਾਣਾ ਸੀ ਛੱਤ ਡਿੱਗਣ ਦਾ ਮੁੱਖ ਕਾਰਨ ਪਈਆਂ ਬਾਰਸ਼ਾਂ ਦੇ ਕਾਰਨ ਹੀ ਇਹ ਛੱਤ ਚੋ ਰਹੀ ਸੀ ਅਸੀਂ ਫਿਰ ਵੀ ਇਸ ਘਰ ਦੇ गुजारा ਕਰ ਰੇ ਸੀ ਅਸੀਂ ਦਿਹਾੜੀ ਦਾ ਪਾ ਲਾ ਕੇ ਘਰ ਦਾ ਗੁਜ਼ਾਰਾ ਚਲਾ ਰਹੇ ਹਾਂ ਅਸੀਂ ਕਈ ਵਾਰ ਕੱਚੇ ਘਰਾਂ ਦੇ ਵੀ ਫਾਰਮ ਭਰੇ ਨੇ ਪਰ ਕਿਸੇ ਨੇ ਸਾਡੀ ਬਾਹ ਨਹੀਂ ਫੜੀ ਅਸੀਂ ਦਾ ਪ੍ਰਸ਼ਾਸਨ ਅਤੇ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਸਰਕਾਰ ਜਾਂ ਪ੍ਰਸ਼ਾਸਨ ਸਾਡੀ ਬਾਹ ਫੜੇ ਅਤੇ ਸਾਡੀ ਘਰ ਦੀ ਛੱਤ ਪਵਾ ਕੇ ਦਵੇ ਜੇਕਰ ਇਹ ਘਟਨਾ ਰਾਤ ਨੂੰ ਵਾਪਰਦੀ ਤਾਂ ਅਸੀਂ ਮਰ ਹੀ ਜਾਣਾ ਸੀ ਇਸ ਮੌਕੇ ਤੇ ਪਿੰਡ ਵਾਸੀ ਔਰਤ ਜਸਦੀਪ ਕੌਰ ਸਾਬਕਾ ਪੰਚਾਇਤ ਮੈਂਬਰ ਜਗਤਾਰ ਸਿੰਘ ਅਤੇ ਪਿੰਡ ਵਾਸੀ ਨੇ ਕਿਹਾ ਕਿ ਇਹ ਬਹੁਤੀ ਗਰੀਬ ਪਰਿਵਾਰ ਹੈ ਮਿਹਨਤ ਮਜ਼ਦੂਰੀ ਕਰਕੇ ਇਹ ਪਰਿਵਾਰ ਆਪਣਾ ਪਾਲਣ ਪੋਸ਼ਣ ਕਰ ਰਿਹਾ ਰੋਟੇ ਬਣਾਉਣ ਲੱਗੇ ਸੀ ਇਕਦਮ ਹੀ ਇਹਨਾਂ ਦੇ ਘਰ ਦੀ ਛੱਤ ਡਿੱਗੀ ਤਾਂ ਇੱਕੋਦਮ ਖੜਾਕੇ ਦੀ ਆਵਾਜ਼ ਆਈ ਤਾਂ ਅਸੀਂ ਵੀ ਮੌਕੇ ਤੇ ਇਹਨਾਂ ਨੂੰ ਬਾਹਰ ਕੱਢਿਆ ਉਹਨਾਂ ਕਿਹਾ ਕਿ ਅਸੀਂ ਪਿੰਡ ਪੱਦਰ ਤੇ ਵੀ ਇਹਨਾਂ ਦੀ ਮਦਦ ਕਰਾਂਗੇ ਅਸੀਂ ਇਹਨਾਂ ਦੇ ਕਈ ਵਾਰ ਕੱਚੇ ਘਰਾਂ ਦੇ ਲਈ ਫਾਰਮ ਵੀ ਭਰੇ ਪਰ ਕੋਈ ਸੁਣਵਾਈ ਨਹੀਂ ਹੋਈ ਅਸੀਂ ਪੰਜਾਬ ਸਰਕਾਰ ਅੱਗੇ ਗੋਹਰ ਲਗਾਉਣੀ ਆ ਕਿ ਸਰਕਾਰ ਵੀ ਇਹਨਾਂ ਦੀ ਮਦਦ ਕਰੇ ਕਿਉਂਕਿ ਇਹ ਜ਼ਰੂਰਤਮੰਦ ਪਰਿਵਾਰ ਹੈ ਦਾਵੇ ਹੁਣ ਬਸ ਸਾਹਮਣੇ ਹੀ ਨੇ ਮੈਂ ਤਾਂ ਕੰਮ ਤੇ ਗਿਆ ਬਤੀ ਮਿੰਟਾ ਕੰਮ ਤੋਂ ਬੁਲਾਇਆ ਗੁਰੂ ਘਰ ਤੋਂ ਸੌਲੀ ਏਡੇ ਤੋਂ ਠੀਕ ਹੈ ਮੈਂ ਗਿਆ ਤਾਂ ਕੇ ਦੇਖਿਆ ਪਰ ਮੈਂ ਢੋਲੀਆਂ ਢਾਲੀਆਂ ਗੱਡੀਆਂ ਗੈਂਸ ਕੱਢਿਆ ਉਤੋਂ ਨਮੈਟਰ ਕੱਢਿਆ ਕੱਪੜੇ ਤੋਂ ਨਾਲੀ ਮਸ਼ੀਨ ਚੱਕੀ ਤਾਂ ਫਿਰ ਚੱਕ ਕੇ ਜਾਇਆਂ ਨੂੰ ਦੁਆਰੇ ਕੰਮ ਤੇ ਫੇਰ ਦੁਆਰੇ ਕੰਮ ਤੇ ਗਿਆ ਕਿੰਨੇ ਕ ਵਜੇ ਹੋਇਆ ਇਹ ਹੋਇਆਊਗਾ 5:00 ਵਜੇ ਹੋਊਗਾ 6:30 ਵਜੇ ਦੀ ਗੱਲ ਹੈ ਠੀਕ ਹੈ ਮੀਂਹ ਪੈਣ ਲੱਗਿਆ ਸੀ ਮੀਂਹ ਨਹੀਂ ਜੀ ਪਿਆ ਮੀਂਹ ਤਾਂ ਪਹਿਲਾਂ ਪਿਆ ਸੀ ਇਹ ਵਸ ਮੀਂਹ ਦੇ ਕਾਰਨ ਸੁੱਕ ਗਿਆ ਪਾਣੀ ਪੈ ਪਤੀ ਛੜ ਕਾਇਦੇ ਵਿੱਚਲੀ ਪਾਣੀ ਪੈ ਗਿਆ ਠੀਕ ਹੈ ਉਸ ਤੀਰੀ ਗਲ ਗਈ ਉਹ ਗਰ ਗਈ ਇਹ ਪਰਿਵਾਰ ਤਾਂ ਨਿਕਲੇ ਨੇ ਜੀ ਪਰਿਵਾਰ ਬੈਠਾ ਸੀ ਕਹਿੰਦੇ ਇੱਥੇ ਹਾਂ ਪਰਿਵਾਰ ਉੱਥੇ ਬੈਠਾ ਸੀ ਰੋਟੀ ਦੀ ਜਾਰੀ ਕਰ ਰਹੇ تھے ਇਹ ਰੋਟੀ ਬਣਾ ਰਹੇਗੇ ਜਾ ਕੇ ਇੱਥੇ ਬੈਠਦੇ ਬਿਨਾਂ ਨੀ ਰੋਟੀ ਬਣਾਉਣੀ ਹੈ ਖਾਓਗੇ ਹੂੰ ਕੌਣ ਕੌਣ ਤੁਸੀਂ ਪਰਿਵਾਰ ਦੇ ਵਿੱਚ ਇੱਥੇ ਈ ਮੈਂ ਦੀ ਮੇਰੀਆਂ ਦੋਹੇ ਕੁੜੀਆਂ ਦੀਆਂ ਮੇਰੀ ਦੋਤੀ ਤੇ ਤੇ ਮੇਰਾ ਦੋਤਾ ਤੇ ਮੇਰਾ ਮੁੰਡਾ ਅੰਦਰ ਬੈਠਾ ਜਿੱਧਰ ਠੀਕ ਹੈ ਹਾਂ ਅਸੀਂ ਰੋਟੀ ਬਣਾਉਣ ਲੱਗੇ تھے ਕੀ ਮੰਗ ਕਰਦੇ ਮੰਗਦਾ ਇਹੀ ਕਰਦਿਆਂ ਪ੍ਰਸ਼ਾਸਨ ਨੂੰ ਵੀ ਹੋਰ ਲੋਕਾਂ ਨੂੰ ਭੈਣ ਭਾਈਆਂ ਨੂੰ ਵੀ ਭਾਈ ਮੇਰੀ ਗਰੀਬ ਆਦਮੀ ਸੁਣੋ ਮੇਰਾ ਮਿਲ ਜੋ ਕੇ ਘਰ ਪਾਓ ਕਹੇ ਕੋਈ ਪੰਚਾਇਤ ਮੈਂਬਰ ਅਰੇ ਕੋਈ ਵੀ ਆ ਮੇਰੇ ਸਾਥ ਹਜ਼ਾਰਾਂ ਨੂੰ ਹੱਦ ਬੰਨ ਕੇ ਬੈਂਦੀ ਆ ਵੀ ਵੀਰੇ ਮਰ ਜਾ ਮੇਰੇ ਕਿੰਨੀ ਦੇਖੋ ਗਰੀਬ ਕਿੰਨੀ ਅੱਛਾ ਜਨਿਕੇ ਕਰ ਪਾਉਣ ਦੇ ਬਿਲਕੁਲ ਯੋਗ ਨਹੀਂ ਹੈਗੇ ਤੁਸੀਂ ਯੋਗ ਨਹੀਂ ਹੈਗਾ ਜੀ ਕੀ ਕਰਦੇ ਹੋ ਕੰਮ ਕਾਜ ਕੀ ਕਰਦੇ ਹੋ ਕੰਮ ਵਸ ਦਿਹਾੜੀ ਉਹ ਕਰਦਾ ਜੀ ਠੀਕ ਹੈ ਜੀ ਹਾਂ ਖਰਚ ਕਮਾਉਣ ਵਾਲੇ ਇਕੱਲੇ ਤੁਸੀਂ ਹੋ ਨਹੀਂ ਨਹੀਂ ਗੱਲਾਂ ਹਾਂ ਬਸ ਜਿੱਦ ਦਿਹਾੜੀ ਜੋਤਾ ਕਰਦੇ ਆ ਮੈਂ ਘਰਾਂ ਚ ਕੰਮ ਕਰ ਲੈਂਦੀ ਆ ਜੀ ਇਹ ਜਿਹੜਾ ਮਕਾਨ ਗਿਰਿਆ ਜਦੋਂ ਕਿੱਥੇ ਹੈਗੇ ਤੁਸੀਂ ਕਿਵੇਂ ਗਿਰਿਆ ਅਸੀਂ ਜੀ ਖਾਣਾ ਬਣਾ ਰਹੇ ਸੀ ਅੰਦਰੇ ਸੀਗੇ ਉਦੋਂ ਜਦੋਂ ਵੀ 3 ਵਜੇ ਚਾਹ ਚੂ ਬਣਾਈ ਉਹ ਬੇਟਾ ਆ ਗਿਆ ਕਹਿੰਦਾ ਮੰਮੀ ਇਹ ਤਾਂ ਜਾਊਗੀ ਉਹ ਹਜੇ ਉਹ ਗੱਲਾਂ ਹੀ ਕਰ ਰਿਹਾ ਬਸ ਅਸੀਂ ਜਦੋਂ ਉਹ ਆਪਣਾ ਬਾਹਰ ਨਿਕਲੇ ਹਾਂ ਜੀ ਤੇ ਨਹੀਂ ਪਹਿਲਾਂ ਇੱਟਾਂ ਗਿਰੀਆਂ ਸੀ ਨਾ ਜਿਹੜੀਆਂ ਉਹ ਮੜੇ ਲਾਈਆਂ ਵੀਆਂ ਸੀ ਉਹ ਇੱਟਾਂ ਗਿਰ ਗਈਆਂ نیچے ਫਿਰ ਉਸ ਤੋਂ ਬਾਅਦ ਥੋੜੇ ਕੇ ਟਾਈਮ ਬਾਅਦ ਸੱਤ ਗਿਰ ਗਈ ਤੁਸੀਂ ਕਿੱਥੇ ਖੜੇ ਜਿੱਕਰੋਂ ਨਿਕਲ ਕੇ ਬਾਹਰ ਗਏ ਸੀ ਹਾਂਜੀ ਗਲੀ 'ਚ ਖੜੇ ਆ ਫਿਰ ਸਾਡਾ ਸਾਰਾ ਪੜੋਸ ਮੰਨ ਲਾ ਸਾਰਾ ਇਕੱਠਾ ਹੋ ਗਿਆ ਜਿੱਦਾਂ ਉਹ ਸੱਤ ਗਿਰੀ ਆ ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਪ੍ਰਸ਼ਾਸਨ ਨੂੰ? ਬਸ ਜੀ ਅਸਤਾ ਕਹਿਣਾ ਵੀ ਸਾਡੇ ਘਰ ਬਣਾ ਕੇ ਦਿੱਤੇ ਜਾਣ ਜੀ। ਕਿੰਨੇ ਬੱਚੇ ਨੇ ਤੁਹਾਡੇ? ਸਾਡੇ 3 ਬੱਚੇ ਨੇ ਜੀ। ਦੋ ਬੇਟੀਆਂ ਨੇ ਜੀ ਇੱਕ ਬੇਟਾ ਏ। ਵਿਆਹ ਹੋਇਆ ਦੋ ਬੇਟੀਆਂ ਦਾ ਹੋਇਆ ਹੋਇਆ ਜੀ ਬੇਟਾ ਹਜੇ ਕੁਵਾਰਾ ਏ। ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ? ਬਸ ਜੀ ਸਾਡਾ ਘਰ ਬਣਾ ਕੇ ਦਿੱਤਾ ਜਾਵੇ ਇਹੀ ਮੰਗ ਆ। ਇਹ ਪਹਿਲਾਂ ਕਦੋਂ ਦਾ ਘਰ ਬਣਿਆ ਹੋਇਆ? ਇਹ ਤਾਂ ਜੀ ਹੋ ਗਏ 50-60 ਸਾਲ ਤੋਂ ਪਹਿਲਾਂ ਦਾ ਹੀ ਬਣਿਆ ਹੋਇਆ। ਨਹੀਂ ਕੱਚੇ 'ਚ ਘਰ? ਹਾਂ ਜੀ ਪਹਿਲਾਂ ਤੋਂ ਹੀ ਕੱਚਾ ਸੀ ਇਹ। ਤਾਨੂੰ ਕਹਿੰਦਾ ਪਤਾ ਨਹੀਂ ਦੀ ਵੀ गिर ਸਕਦਾ ਮਕਾਨ ਅਸੀਂ ਤਾਂ ਉੱਦੇ ਦੀ ਵਿੱਚ ਰਹਿ ਰਹੇ ਹਾਂ ਜੀ ਹੁਣ ਕਿਸੇ ਨੂੰ ਕੀ ਪਤਾ ਹੁੰਦਾ ਹੈ ਹੁਣ بارشें ਇੰਨੀ ਹੋਈ ਹੈ ਜੀ ਨਹੀਂ ਇੱਕ ਮਕਾਨ ਹੈ ਜਿਹੜਾ ਪਤਾ ਲੱਗ ਜਾਂਦਾ ਹੈ ਕਿ गिरਨ ਵਾਲਾ ਜਾਂ ਨਹੀਂ ਜੀ ਨਹੀਂ ਪਹਿਲਾਂ ਤਾਂ ਕੋਈ ਇਹੋ ਜਿਹੀ ਨਹੀਂ ਸੈਦ ਕਿ ਮੀਹ ਆਨੇ ਵੱਧ ਉਹ ਕਰਤਾ ਹੈ ਜੀ ਪਹਿਲਾਂ ਚੂਣ ਲੱਗਿਆ ਹੋਣਾ ਕੋਈ ਹਾਂਜੀ ਪਹਿਲਾਂ ਆ ਪਾਂਡੇ ਧਰ ਕੇ ਟਾਈਮ ਕੱਢਿਆ ਜੀ ਕਿਤੇ ਕਿਤੇ ਚੂਣ ਲੱਗ ਗਿਆ ਕਦੇ ਕਿਤੇ ਤੇਰੇ ਤਾਂ ਪਾਣੀ ਸਿੱਧਾ ਹੀ ਅੰਦਰ ਪਿਆ ਪਿੰਡ ਦੀ ਪੰਚਾਇਤ ਹਾਂਜੀ ਉਹਨਾਂ ਨੇ ਤਾਂ ਸਾਨੂੰ ਸਵੇਰੇ ਵੀ ਰੋਜ਼ ਆ ਕੇ ਇਹੀ ਦਿਲਾਸਾ ਦਿੰਦੇ ਨੇ ਵੀ ਹਾਂ ਅਸੀਂ ਕਰਾਂਗੇ ਕੋਈ ਠੀਕ ਹੈ ਪੰਚਾਇਤ ਨੇ ਪਹਿਲਾਂ ਸਰਕਾਰ ਨੂੰ ਲਿਖ ਕੇ ਦਿੱਤਾ ਨਹੀਂ ਜੀ ਬਹੁਤ ਉਹਨਾਂ ਨੇ ਫਾਰਮ ਭਰੇ ਨੇ ਹੁਣ ਉਹ ਸਰਕਾਰ ਦੀ ਹੱਥ ਹੈ ਜਿਸ ਪੰਚਾਇਤ ਨੇ ਤਾਂ ਹੁਣ ਵਿਚਾਰੀ ਨੇ ਬਹੁਤ ਜ਼ੋਰ ਲਾ ਲਿਆ ਹੁਣ ਪੰਚਾਇਤ ਵੀ ਕੀ ਕਰ ਸਕਦੀ ਹੈ ਨਾ ਜਾਨੀ ਕਿ ਉਹ ਫਾਰਮ ਭਰਤੇ ਤੁਸੀਂ ਹਾਂਜੀ ਪਹਿਲਾਂ ਫਾਰਮ ਅਸੀਂ ਬਹੁਤ ਭਰੇ ਨੇਗੇ ਠੀਕ ਹੈ ਕੁਝ ਹੀ ਮਿਲਿਆ ਕੁਝ ਨਹੀਂ ਮਿਲਿਆ ਜੀ ਤੇ ਅੰਦਰੀ ਬੈਠੇ ਸੀ ਰੋਟੀ ਪਾਣੀ ਬਣਾ ਰਹੇ ਸੀਗੇ ਜੀ ਤੇ ਸੜ ਮਕਾਨ ਦੇ ਇੱਟਾਂ ਡਿਗੀਆਂ ਤੇ ਸੀ ਡਰ ਗਏ ਤੇ ਮੇਰੇ ਬ੍ਰਦਰ ਕਹਿੰਦਾ ਵੀ ਚਲੋ ਬਾਹਰ ਹੋ ਜੂ ਵੀ ਸਾਰੇ ਹੀ ਜਾਊਗਾ ਜਿਦਾ ਸੀ ਬਾਹਰ ਆਉਣ ਲੱਗੇ ਨਾਲ ਸਾਡੇ ਉੱਪਰ ਡਿੱਗੇ ਬਾਲੇ ਸੈਨੋਂ ਬਚ ਗਏ ਸਾਡੀ ਮਸ਼ੀਨ ਵਗੈਰਾ ਸਾਰਾ ਸਮਾਨ ਸੜਾ ਅੰਦਰ ਦਬ ਚੁੱਕਿਆ ਜੀ ਤੇ ਸਰਕਾਰ ਨੂੰ ਇਹੀ ਚਾਹੁੰਦੇ ਵੀ ਸਾਡੇ ਮਕਾਨ ਬਣਾਏ ਜਾਣ ਸਾਨੂੰ ਪੈਸੇ ਦੀ ਵੀ ਲੋੜ ਨਹੀਂ ਹੈਗੀ ਸੀ ਪਹਿਲਾਂ ਕਿਹੋ ਜਿਹੇ ਹਾਲਾਤ ਤੇ ਮਕਾਨ ਦੇ ਪਹਿਲਾਂ ਦੀ ਜੱਗਮਾਨੀ ਸ਼ੁਰੂ ਤੋਂ ਹੀ ਜਿਸੀਂ ਬਚਪਨੇ ਇੱਥੇ ਬੀਤੇ ਸਾਡੇ ਬਚਪਨ ਤੋਂ ਵੀ ਇਦਾਂ ਹੀ ਪਹਿਲਾਂ ਦਾ ਹੀ ਇੱਦਾਂ ਹੈ ਕਰਦੇ ਇਹ ਤੁਹ ਸਮੱਸਿਆ ਆਈ ਇਹ ਜਦ ਮੈਂ ਚੋਂਦਾ ਸੀ ਜੀ ਇਹ ਚੋਂਦਾ ਸੀਗਾ ਜੀ ਅਸੀਂ ਇੱਕ ਕਾਗਜ਼ ਪਾ ਪਾ ਕੇ ਵੀ ਟਾਈਮ ਕੱਢਿਆ ਜੀ ਇਹਦੇ ਥੱਲੇ ਸੀ ਤੇ ਉਸ ਤੋਂ ਬਾਅਦ ਹੁਣ ਜੇ ਮੀਆਂ ਨੇ ਜਿਆਦਾ ਹੀ ਕਮ ਖਰਾਬ ਕਰਤਾ ਸਾਰੇ ਥੱਲੇ ਆ ਗਏ ਅਸੀਂ ਸਰ ਬਹੁਤ ਰੰ ਫਾਰਮ ਭਰੇ ਨੇ ਪਰ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਕੋਈ ਸਰਕਾਰੀ ਬੰਦਾ ਨਹੀਂ ਸਾਡੇ ਕੋਲ ਆਇਆ ਜੀ ਕੋਈ ਸਾਨੂੰ ਮਦਦ ਨਹੀਂ ਦਿੱਤੀ ਗਈ ਹੈਗੀ ਜੀ ਕਮਾਉਣ ਵਾਲਾ ਕੋ ਮੇਰੇ ਡੈਡੀ ਸੀ ਜੀ ਹੋਏ ਮੇਰੇ ਬਰਦਰ ਛੋਟਾ ਜੀ ਡੈਡੀ ਮਜ਼ਦੂਰੀ ਕਰਦੇ ਨੇ ਦਿਹਾੜੀ ਕਰਦੇ ਨੇ ਜੀ ਹੋਰ ਤਾਂ ਕਮਾਉਣ ਵਾਲ ਕੋਈ ਨਹੀਂ ਜੀ ਹੋਰ ਨਹੀਂ ਹੈਗੇ ਜੀ ਬਰਦਰ ਆਜ਼ੀਕ ਉਹ ਛੋਟਾ ਸੀ ਸਾਰਾ ਕਿਵੇਂ ਚੱਲਦਾ ਤੁਹਾਡਾ ਮੇਰੇ ਡੈਡੀ ਮੰਮੀ ਮਜ਼ਦੂਰੀ ਕਰਕੇ ਸੀ ਕਿਸੇ ਘਰੇ ਪੋਚੇ ਝੜ ਪੋਚਾ ਕਰਕੇ ਸਾਡੇ ਵਿਆਹ ਕਰੇ ਸਭ ਕੁਝ ਇਹਨਾਂ ਨੇ ਐਦਾਂ ਹੀ ਕਰਿਆ ਸੀ ਬਿੰਡ ਵਾਲਿਆਂ ਦੀ ਬਾਜੀ ਹੋਈ ਜਾਂਦੀ ਆ ਕਦੇ ਭੁੱਖੇ ਹੀ ਬਹਿਣਾ ਪੈ ਜਾਂਦਾ ਹੀ ਵਕਤ ਐਸਾ ਵੀ ਆ ਜਾਂਦਾ ਜੀ ਹੂੰ ਕਈ ਵਾਰ ਰੋਟੀ ਰਾਜੀ ਮਿਲ ਜਨ ਕਈ ਵਾਰ ਭੁੱਖੇ ਵੇਜਣ ਨੇ ਜੀ ਬਹੁਤ ਗਰੀਬ ਪਰਿਵਾਰ ਹੈ ਜੀ ਬਹੁਤ ਮਾੜੇ ਹਾਲਾਤ ਨੇ ਵਿਚਾਰੇ ਬਹੁਤ ਗਰੀਬ ਨੇ ਅਸੀਂ ਨੇੜੇ ਹੀ ਸੀਗੇ ਜੀ ਅੰਦਰੋਂ ਜਦੋਂ ਸਾਨੂੰ ਇੱਕਦਮ ਆਵਾਜ਼ ਆਈ ਵੀ ਕੋਈ ਖੜਕਾ ਹੋਇਆ ਕੁਛ ਅਸੀਂ ਇੱਕਦਮ ਨਿਕਲ ਕੇ ਬਾਹਰ ਆ ਗਏ ਜਦੋਂ ਦੇਖਿਆ ਤਾਂ ਇਹਨਾਂ ਦਾ ਮਕਾਨ ਡਿੱਗ ਗਿਆ ਜੀ ਸਾਰੇ ਸਥਿਰ ਹੋ ਗਏ ਬੱਚੇ ਵਿਚਾਰੇ ਇਹ ਸਾਰੇ ਬਾਹਰ ਆਏ ਹੋਏ ਨੇ ਹਾਂਜੀ ਇਸ ਤੋਂ ਬਾਅਦ ਅਸੀਂ ਦੇਖਿਆ ਇਹਨਾਂ ਨੂੰ ਅਸੀਂ ਕਿਹਾ ਵੀ ਬਾਹਰ ਆਜੋ ਹਾਂਜੀ ਵਸੇ ਪਹਿਲਾਂ ਹੀ ਬਾਹਰ ਸੀਗੇ ਹਾਂ ਜੀ ਤੇ ਇਹ ਕਿਹੜੇ ਹਾਲਾਤ ਨੇ ਬਹੁਤ ਗਰੀਬ ਪਰਿਵਾਰ ਹੈ ਜੀ ਵਿਚਾਰਾ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈ ਇਹਨਾਂ ਦਾ ਜਰੂਰ ਹੱਲ ਹੋਣਾ ਚਾਹੀਦਾ ਹੈ ਦੇਖੋ ਜੀ ਅਸੀਂ ਪਿੰਡ ਵੱਲੋਂ ਵੀ ਅਸੀਂ ਕਹਿ ਰਹੇ ਆਂ ਵੀ ਚਲੋ ਕੋਈ ਨਾ ਸੀ ਜਿੰਨੀ ਕਿ ਸਾਥੋਂ ਮਦਦ ਹੋਊਗੀ ਅਸੀਂ ਜਰੂਰ ਕਰਾਂਗੇ ਪਰ ਸਾਡੀ ਇਹੀ ਮੋਦਾ ਕੋਈ ਭੈਣ ਭਰਾ ਦੂਰ ਤੱਕ ਜਿੱਥੇ ਵੀ ਖੜੇ ਨੇ ਜਾਂ ਕੋਈ ਵੀ ਸਰਕਾਰ ਇਹਨਾਂ ਦੀ ਜਰੂਰ ਮਦਦ ਕੀਤੀ ਜਾਵੇ ਜਗਤਾਰ ਸਿੰਘ ਹੈ ਜੀ ਮੈਂ ਸਾਫਕਾ ਪੰਚਾਇਤ ਮੈਂਬਰ ਤੇ ਸਾਡੇ ਮੌਜੂਦਾ ਪੰਚਾਇਤ ਮੈਂਬਰ ਵੀ ਖੜੇ ਨੇ ਪਿੰਡ ਸਹੋਲੀ ਹੈ ਜੀ ਕੀ ਘਟਨਾ ਹੋਈ ਹੈ ਕਾ ਨਈ ਇਹਨਾਂ ਦਾ ਮਕਾਨ ਕੱਚਾ ਸੀਗਾ ਪਰਿਵਾਰ ਅੰਦਰ ਬੈਠਾ ਖਾਣਾ ਬਣਾ ਰਿਹਾ ਸੀ ਬਰਸਾਤ ਦੇ ਕਾਰਨ ਇਕਦਾਂ ਹੀ ਗਿਰ ਗਿਆ ਮਕਾਨ ਇਹ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਪਰਿਵਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਇਹਨਾਂ ਦਾ ਹਾਲਾਤ ਦਾ ਜੀ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਨੇ ਜਿੰਨੇ ਵੀ ਕਹਦੇ ਉਹ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਪਰਿਵਾਰ ਦੇ ਵੀ ਉਹੀ ਕਹਿਣ ਵਾਲੀ ਗੱਲ ਹੈ ਵੀ ਇੱਕ ਟਾਈਮ ਇਹਨਾਂ ਨੂੰ ਰੋਟੀ ਮਿਲਦੀ ਆ ਕਈ ਵਾਰ ਖਾਂਦੇ ਨੇ ਢਿੱਡ ਭਰ ਕੇ ਤੇ ਕਈ ਵਾਰ ਭੁੱਖੇ ਹੀ ਸੌਂ ਜਾਂਦੇ ਨੇ ਕੀ ਕੰਮ ਕਰਦੇ ਪਰਿਵਾਰ ਪਰਿਵਾਰਤਾ ਜੀ ਮਿਹਨਤ ਮਜ਼ਦੂਰੀ ਵਾਲੀ ਪਰਿਵਾਰ ਹੈ ਜੀ। ਅੱਛਾ। ਪੰਚਾਇਤ ਵੱਲੋਂ ਕੁਝ ਉਪਰਾਲਾ ਨਹੀਂ ਕੀ। ਹਾਂਜੀ ਪੰਚਾਇਤ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਗਏ ਨੇ ਜਿੱਦਾਂ ਕਿ ਸਰਕਾਰ ਗੱਲਾਂ ਮਾਰਦੀ ਆ ਵੀ ਅਸੀਂ ਮਕਾਨ ਬਣਾ ਕੇ ਦੇਵਾਂਗੇ ਪਰ ਇਹੋ ਜਿਹਾ ਕੋਈ ਸਾਡੇ ਨਿੰਗਾ 'ਚ ਨਹੀਂ ਹੈਗਾ। ਅਸੀਂ ਇਹਨਾਂ ਦੇ ਫਾਰਮ ਘੱਟੋ ਘੱਟ 5-7 ਵਾਰ ਦਾ ਫਾਰਮ ਮੈਂ ਭਰੇ ਨੇ। ਫਿਰ ਆਨਲਾਈਨ ਸਾਡੇ ਬਿਆਨਤ ਸਿੰਘ ਸਿੱਧੂ ਜੀ ਨੇ ਮੈਂਬਰ ਮੌਜੂਦਾ ਉਹਨਾਂ ਨੇ ਇਹਨਾਂ ਦੇ ਘਰੇ ਬੈਠ ਕੇ ਵੀ ਆਨਲਾਈਨ ਪੋਰਟਲ ਤੇ ਭਰੇ ਨੇ ਪਰ ਫਿਰ ਵੀ ਕੋਈ ਸੁਣਵਾਈ ਨਹੀਂ। ਕਿੰਨੇ ਸਮਾਂ ਹੋ ਗਿਆ ਕਿੰਨੇ ਸਾਲ ਹੋ ਗਏ ਤੁਹਾਨੂੰ ਫਾਰਮ ਦੇਖ ਲੋ ਜੀ ਸਾਨੂੰ 5-7 5-7 ਸਾਲ ਦਾ ਮੈਨੂੰ ਹੋ ਗਈ ਪਿਛਲੀ ਪੰਚਾਇਤ ਦੇ ਵਿੱਚ ਸੀਗੇ ਆ ਹੁਣ ਵੀ ਅਸੀਂ ਨਾਲ ਕੰਮ ਕਰ ਰਹੇ ਆ 3 ਸਾਲ ਹੋ ਗਏ ਜੀ ਫਾਰਮ ਭਰਦੇ ਮੰਗ ਕਰਦੇ ਮੰਗਦਾ ਇਹ ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਇਹੀ ਮੰਗਾ ਵੀ ਇਹਨਾਂ ਦਾ ਗਰੀਬ ਪਰਿਵਾਰ ਦਾ ਕੋਈ ਹੱਲ ਕਰਿਆ ਜਾਵੇ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਜਿਸ ਤਰ੍ਹਾਂ ਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੱਚੇ ਮਕਾਨ ਵਾਲੇ ਨੂੰ ਪੱਕੇ ਮਕਾਨ ਬਣਾ ਕੇ ਦੇਵਾਂਗੇ ਉਹ ਹੁਣ ਹਾਲਾਤ ਤੁਹਾਡੇ ਸਾਹਮਣੇ ਨੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਆ ਵੀ ਤੁਸੀਂ ਆਏ ਹੋ ਇਹਨਾਂ ਦੀ ਆਵਾਜ਼ ਆ ਜਿਹੜੀ ਉੱਪਰ ਤੱਕ ਜਾਵੇ ਤਾਂ ਜੋ ਇਹਨਾਂ ਪਰਿਵਾਰਾਂ ਦਾ ਕੋਈ ਮਸਲਾ ਹੱਲ ਹੋ ਸਕੇ ਬਹੁਤ ਜ਼ਿਆਦਾ ਗਰੀਬ ਪਰਵਾਰਾ ਜੀ ਮਜ਼ਦੂਰੀ ਕਰਦੇ ਨੇ ਵਿਚਾਰੇ بڑا ਕੱਲ ਪਾਉਣ ਦੇ ਜੋ ਵੀ ਨਹੀਂ ਹੈ ਨਾ ਕੱਲ ਪਾਉਣ ਦੇ ਬਿਲਕੁਲ ਜੋ ਨਹੀਂ ਇਹ ਤਾਂ ਡੰਗਲਾ ਡੰਗ ਲਿਆ ਕੇ ਖਾਣ ਵਾਲੇ ਨੇ ਜੀ ਹਾਲਾਤ ਦੇਖ ਰਿਹਾ ਕਹਿੰਦੇ ਮਸਾਂ ਬੱਚੇ ਆ ਮਤਲਬ ਇਹਦਾ ਜੀ ਕੁਦਰਤ ਤੋਂ ਇਹਨਾਂ ਨੂੰ ਬੈਕਗ੍ਰਾਉਂਡ ਵਿਚਾਲੇ ਜੀ ਸੁੱਤੇ ਹੁੰਦੇ ਬਚ ਵੀ ਨਹੀਂ ਸਕਦੇ ਜੇ ਇਹੀ ਹਾਲਾਤ ਨੂੰ ਹੋ ਜਾਂਦਾ ਕਿਵੇਂ ਬਚਦੇ ਇਹ ਤਾਂ ਉਪਰੇ ਕਰਦਾ ਜੀ ਠੀਕ ਹੈ ਜਮੇ ਹੁਣ ਇੱਥੇ ਨੇੜਲੇ ਪਿੰਡ ਚ ਹੋਈ ਆ ਨੁਕਸਾਨ ਛੱਟ ਲੱਗਦੀ ਨੁਕਸਾਨ ਹੋ ਜਾਂਦਾ ਇਹ ਤਾਂ ਦਿਨ ਦਾ ਟਾਈਮ ਦੀ 3-4 ਵਜੇ ਵਿਚ ਸ਼ਾਮ ਦੇ ਉਹ ਤੋਂ ਇੱਕਦਮ ਜਿਆਦਾ ਨੂੰ ਬਾਰੀ ਇੱਕਦਮ ਪੱਲੇ ਬਾਹਰ ਨੂੰ ਫਿਰ ਵੀ ਥੋੜਾ ਬਹੁਤ ਅੱਛੀ ਚੀਜ਼ ਤੇ ਪਤਾ ਆਈ ਹੈ ਜੀ ਕੀ ਕਹਿਣਾ ਚਾਹੁੰਦਾ ਹਾਂ ਸਰਕਾਰ ਇਹਨਾਂ ਦਾ ਵਾਟਰ ਟੁੱਟ ਗਿਆ ਜੀ ਇਹਨਾਂ ਦਾ ਵਿਚਾਰਿਆਂ ਦਾ ਇੱਕ ਬਾਸੇ ਮਸ਼ੀਨ ਤੇ ਇਹ ਟੁੱਟ ਗਈ ਇਹਨਾਂ ਦਾ ਮਾਮਲਾ ਵੀ ਮਿਲਣਾ ਚਾਹੀਦਾ ਜੀ ਪੰਚਾਇਤ ਵੱਲੋਂ ਕੋਈ ਕੋਸ਼ਿਸ਼ ਕੀਤੀ ਗਈ ਪੰਚਾਇਤ ਆ ਜੀ ਫਾਰਮ ਇਹ ਭਰ ਸਕਦੀ ਹੈ ਜੀ ਬਹੁਤ ਜ਼ੋਰ ਮਾਰਦੀ ਆ ਹੋਰ ਕੀ ਕਰ ਸਕਦੀ ਹੈ ਪੰਚਾਇਤ ਫਾਰਮ ਇਹਨੇ ਬਹੁਤ ਜ਼ੋਰ ਮ ਪਹਿਲਾਂ ਜੀ ਆ ਭਾਈ ਸਾਹਿਬ ਤੇ ਪਹਿਲਾਂ ਇਹਨਾਂ ਨੇ ਵੀ ਕਰਈ ਆ ਇਹ ਵੀ ਪਰਤੇ ਨੇ ਬੜਾ ਕੋਈ ਹਿਲਣੀ ਹੋਇਆ ਨਹੀਂ